ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਮੇਰੇ ਨਾਲ ਨੇ ਸਰਦਾਰ Mahinga Singh ਜੀ। Mahinga Singh ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਰੁਪਿੰਦਰ ਜੀ ਤੇ ਦਰਸ਼ਕਾਂ ਨੂੰ ਵੀ ਬਹੁਤ-ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ। ਅੱਜ ਸਾਡੇ ਸਟੂਡੀਓ ਦੇ ਵਿੱਚ Vichar Manch ਦੇ ਮੰਚ ਤੇ ਮੌਜੂਦ ਨੇ ਸਾਡੇ ਨਾਲ ਅਜਿਹੀਆਂ ਸ਼ਖਸੀਅਤਾਂ ਕਿ ਜਿਨ੍ਹਾਂ ਕੋਲੇ ਜ਼ਿੰਦਗੀ ਦਾ ਬਹੁਤ ਲੰਮਾ ਤੇ ਵੱਡਾ ਤਜਰਬਾ ਹੈ। ਤਜਰਬਾ ਇਸ ਗੱਲ ਦਾ ਨਹੀਂ ਕਿ ਉਹ ਅਲੱਗ-ਅਲੱਗ ਖੇਤਰਾਂ 'ਚ ਕੰਮ ਕਰਦੇ ਰਹੇ ਨੇ, ਤਜਰਬਾ ਇਸ ਗੱਲ ਦਾ ਹੈ ਕਿ ਉਹਨਾਂ ਨੇ ਜ਼ਿੰਦਗੀ ਨੂੰ ਬਹੁਤ ਨੇੜਿਓਂ ਵੇਖਿਆ, ਬਚਪਨ ਹੰਢਾਇਆ, ਜਵਾਨੀ ਹੰਢਾਈ ਹੈ, ਬੱਚਿਆਂ ਨੂੰ ਇਸਟੈਬਲਿਸ਼ ਕੀਤਾ, ਉਹਨਾਂ ਨੂੰ ਕਾਮਯਾਬ ਕੀਤਾ ਤੇ ਅੱਜ ਜ਼ਿੰਦਗੀ ਦੇ ਉਸ ਪੜਾਅ ਤੇ ਨੇ ਜਿੱਥੇ ਉਹਨਾਂ ਨੇ ਸਿਰਫ ਤੇ ਸਿਰਫ ਆਨੰਦ ਮਾਣਨਾ ਹੈ।
ਬਿਲਕੁਲ ਬਿਲਕੁਲ।
ਕੀ ਉਹ ਆਨੰਦ ਮਾਣ ਰਹੇ ਨੇ? ਆਓ ਵਨ ਬਾਈ ਵਨ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ ਤੇ ਪਹਿਲੋਂ ਕਰਦੇ ਹਾਂ ਆਪਾਂ ਜਾਣ ਪਛਾਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਿਚਾਰ ਮੰਚ ਦੇ
ਮੈਂ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗਾ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਸਰਦਾਰ ਜਸਵੰਤ ਸਿੰਘ, ਅੰਮ੍ਰਿਤਸਰ, ਛੇਹਰਟਾ।
ਜੀ,
ਛਾਟਾ ਕਿਆ
ਮਾਝੇ ਤੋਂ ਤੁਸੀਂ ਜੀ।
ਹਾਂਜੀ।
ਮਜ਼ਾ
ਹਾਂਜੀ, ਤੁਸੀਂ ਤੁਹਾਡਾ ਆਪਣਾ ਸ਼ੁਭ ਨਾਮ ਤੇ ਕਿੱਥੋਂ ਬਿਲੋਂਗ ਕਰਦੇ ਜੀ?
ਹਰਮੇਲ ਸਿੰਘ ਜੀ।
ਹਰਮੇਲ ਸਿੰਘ ਜੀ।
ਹਾਂਜੀ, ਬਰਨਾਲੇ ਤੋਂ ਜੀ।
ਅੱਛਾ, ਬਰਨਾਲੇ ਤੋਂ ਤੁਸੀਂ ਜੀ। ਆਪਾਂ ਜੀ ਕਿੱਥੋਂ?
ਆਪਾਂ ਜੀ ਜਗਤਾਰ ਸਿੰਘ ਮੇਰਾ ਨਾਮ ਆ, ਤਹਿਸੀਲ ਜਗਰਾਉਂ, ਪਿੰਡ ਸਿੱਧਵਾਂ ਕਲਾਂ, ਜ਼ਿਲ੍ਹਾ ਲੁਧਿਆਣਾ।
ਜੀ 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 ਜੀ, ਬਹੁਤ ਅੱਛੇ ਜੀ। ਤਿੰਨੇ ਹੀ ਜਿਹੜੇ ਸੱਜਣ ਨੇ ਸਾਡੇ ਸਟੂਡੀਓ 'ਚ ਮੌਜੂਦ ਨੇ, ਇਹ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ ਮੌਜੂਦ ਨੇ
ਸਰ, ਮੇਰਾ ਕੁਐਸਚਨ ਇਹ ਹੈ ਤੁਹਾਨੂੰ ਕਿ ਅੱਜ ਕੱਲ੍ਹ ਨਾ ਜਵਾਕ ਜਿਹੜੇ ਇਹ ਗੱਲ ਕਹਿੰਦੇ ਕਿ ਅਸੀਂ ਵੱਧ ਤੋਂ ਵੱਧ ਜਵਾਕਾਂ ਦੀ ਸੋਚ ਉਹ ਇਹ ਹੋ ਗਈ ਕਿ ਅਸੀਂ ਲਵ ਮੈਰਿਜ ਕਰਾਉਣਾ ਚਾਹੁੰਦੇ ਹਾਂ, ਇਹਦੇ ਤੁਸੀਂ ਹੱਕ 'ਚੋਂ ਕਿ ਵਿਰੋਧ 'ਚੋਂ ਜੀ?
ਅਸੀਂ
ਕੀ ਸੋਚਦੇ ਹੋ ਕਿ ਕਰਾਉਣੀ ਚਾਹੀਦੀ ਹੈ ਕਿ ਨਹੀਂ ਕਰਾਉਣੀ ਚਾਹੀਦੀ?
ਸਰ ਕਰਾਉਣੀ ਤੇ ਚਾਹੀਦੀ ਆ ਜੀ। ਅਸੀਂ ਕਹਿੰਦੇ ਵੀ ਆਪਣੇ ਮਾਤਾ ਪਿਤਾ ਦੀ ਵੀ ਨਾਲ ਸਲਾਹ ਲੈਣੀ ਚਾਹੀਦੀ,
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ।
ਕਿਉਂ ਇਹ ਵੱਡੇ ਨੇ ਅਤੇ ਅਗਾਂਹ ਫਿਰ ਜਦੋਂ ਇਹ ਬੱਚੇ ਮਤਲਬ ਆਪਣੀ ਮਰਜ਼ੀ ਨਾਲ ਕਰਾ ਲੈਂਦੇ ਆ, ਮਾਤਾ ਪਿਤਾ ਨੂੰ ਨਹੀਂ ਪੁੱਛਦੇ, ਫਿਰ ਘਰਾਂ ਦੇ ਵਿੱਚ ਝਗੜੇ ਬਣ ਜਾਂਦੇ।
ਹਾਂ, ਹਾਂਜੀ,
ਹਾਂ,
ਹਾਂ।
ਜੇ ਮੈਂ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਤੁਹਾਡੇ ਨਾਲ ਗੱਲ ਕਰਾਂ ਵੀ ਤੁਸੀਂ ਕੀ ਸਮਝਦੇ ਹੋ ਵੀ ਇੱਕ ਅਰੇਂਜ ਮੈਰਿਜ, ਯਾਨੀ ਜਿੱਥੇ ਮਾਂ-ਬਾਪ ਨੇ ਆਪ ਲੜਕਾ ਜਾਂ ਲੜਕੀ ਲੱਭ ਕੇ ਵਿਆਹ ਕਰਵਾਇਆ ਜਾਂ ਦੂਜੇ ਪਾਸੇ ਆਪਣੀ ਇੱਛਾ ਨਾਲ ਇੱਕ ਲੜਕੇ ਲੜਕੀ ਨੇ ਵਿਆਹ ਕਰਵਾ ਲਿਆ, ਕੀ ਨਫੇ ਨੁਕਸਾਨ ਨੇ ਦੋਨੇ ਪਾਸੇ? ਕਿਉਂਕਿ ਕੁਝ ਫਾਇਦੇ ਵੀ ਹੋਣਗੇ, ਕੁਝ ਨੁਕਸਾਨ ਵੀ ਹੋਣਗੇ। ਤੁਸੀਂ ਕੀ ਸਮਝਦੇ ਹੋ ਵੀ ਇੱਕ ਮਾਂ-ਬਾਪ ਦੁਆਰਾ ਕਰਾਈ ਮੈਰਿਜ ਦੇ ਵਿੱਚ ਕੀ ਨਫੇ ਨੁਕਸਾਨ ਨੇ ਤੇ ਆਪੇ ਕਰਾਈ ਮੈਰਿਜ ਦੇ ਵਿੱਚ ਕੀ ਨਫੇ ਨੁਕਸਾਨ ਨੇ?
ਇਹ ਆ ਜੀ ਜਿਹੜਾ ਮਾਤਾ ਪਿਤਾ ਦੇ ਨਾਲ ਕਰਾਇਆ ਜੀ, ਇਹ ਬੜਾ ਸੋਹਣਾ ਮਤਲਬ ਇਹਨਾਂ ਦੀ ਨਿਭਦੀ ਆ ਜੀ।
ਜੀ
ਅਤੇ ਜਦੋਂ ਇਹ ਇਕੱਲੇ ਕਰ ਲੈਂਦੇ ਆ ਜੀ, ਫਿਰ ਇਹਦੇ ਵਿੱਚ ਇਹਨਾਂ ਦੇ ਕਈ ਵਾਰ ਝਗੜੇ ਵੀ ਬਣਦੇ।
ਇੱਥੇ ਮੈਂ ਇੱਕ ਗੱਲ ਕਰਨਾ ਚਾਹੂੰਗਾ ਜੀ, ਜਿਹੜੀ ਇੱਕ ਮੈਂ ਗੱਲ ਬੜੀ ਪੁਰਾਣੀ ਸੁਣੀ ਸੀਗੀ, I think ਇਹਨਾਂ ਮੇਰੇ ਦੋਸਤਾਂ ਦੇ ਕੰਮ ਆਵੇ। ਜਦੋਂ ਤੁਸੀਂ ਮਾਂ-ਬਾਪ ਤੋਂ ਵਿਆਹ ਪੁੱਛ ਕੇ ਵਿਆਹ ਕਰਾਉਂਦੇ ਹੋ ਤਾਂ ਮੇਰੇ ਖਿਆਲ ਨਾਲ ਜੀ ਉਸ ਟਾਈਮ ਜ਼ਿੰਮੇਵਾਰੀ ਵਿਆਹ ਤੋਂ ਬਾਅਦ ਦੀ ਜਿਹੜੀ ਜ਼ਿੰਮੇਵਾਰੀ ਹੈ ਮਾਂ-ਬਾਪ 'ਤੇ ਜ਼ਿਆਦਾ ਹੁੰਦੀ ਹੈ, ਕਿਉਂਕਿ ਜੇ ਬਾਈ ਚਾਂਸ ਉਹਨਾਂ ਦੀ ਨੂੰਹ ਉਹਨਾਂ ਨਾਲ ਲੜੂਗੀ, ਠੀਕ ਹੈ ਜੀ, ਉਹ ਆਪਣੇ ਜਵਾਕ ਨੂੰ ਇਹ ਕਹਿਣਗੇ ਕਿ ਦੇਖ ਲਓ ਜੀ ਉਹ ਲੜਦੀ ਹੈ ਸਾਡੇ ਨਾਲ। ਉਹ ਜਵਾਕ ਇਹ ਕਹਿ ਸਕਦੇ ਆ ਕਿ ਲਓ ਜੀ ਤੁਹਾਡੀ ਆਪਣੀ ਖਰੀਦ ਹੈ, ਤੁਸੀਂ ਆਪ ਇਹਨਾਂ ਨਾਲ ਗੱਲਬਾਤ ਕਰੋ।
ਮਾਨ ਸਰ, ਮੈਂ ਥੋੜ੍ਹਾ ਜਿਹਾ ਸਹਿਮਤ ਹੈ ਤੁਹਾਡੇ ਇਸ ਵਿਚਾਰ ਨਾਲ।
ਹਾਂਜੀ।
ਤੁਸੀਂ ਸਿਰਫ ਮੇਲ ਪ੍ਰਧਾਨ ਜਾਂ ਸਿਰਫ ਤੁਸੀਂ ਖੁਦ ਮਰਦ ਹੋ ਤੇ ਉਸ ਤਰ੍ਹਾਂ ਦੀ ਗੱਲ ਕਰ ਦਿੱਤੀ ਵੀ ਨੌ ਲੜੂਗੀ, ਵੀ ਜੇ ਤੁਸੀਂ ਦੂਸਰੇ ਪਾਸੇ ਜੇ ਸੋਚਦੇ ਹੋ ਕਿ ਇੱਕ ਲੜਕੀ ਦੇ ਪੱਖ ਨਾਲ ਲਿਹਾਜ਼ ਨਾਲ ਤੁਸੀਂ ਸੋਚ ਕੇ ਦੇਖੋ ਵੀ ਉਹਨੂੰ ਇੱਕ ਅੱਛੇ ਸੁਭਾਅ ਵਾਲਾ ਪਤੀ ਨਹੀਂ ਮਿਲਦਾ, ਤੇ ਉੱਥੇ ਮਾਂ-ਬਾਪ ਦਾ ਫਿਰ ਉਸ ਪੋਜੀਸ਼ਨ ਦੇ ਉੱਤੇ ਕੀ ਰੋਲ ਬਣਦਾ?
ਨਹੀਂ ਨਹੀਂ, ਮੈਂ ਅੱਗੇ ਵੀ ਆਉਣਾ ਸੀਗਾ ਜੀ, ਤੁਸੀਂ ਮੈਨੂੰ ਟੋਕ ਤਿਆ। ਹਾਂਜੀ ਹਾਂਜੀ ਹਾਂਜੀ। ਹਾਂ, ਬਿਲਕੁਲ ਨਹੀਂ, ਉੱਥੇ ਮੈਂ ਅੱਗੇ ਆਉਣਾ ਚਾਹੁੰਦਾ ਸੀਗਾ ਸਰ, ਤੁਸੀਂ ਮੈਨੂੰ ਜਦੇ ਟੋਕ ਤਿਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬਾਕੀ ਲੜਕੀ ਦੀ ਵੀ ਲੜਕੀ ਦਾ ਅਤੇ ਲੜਕੇ ਦਾ ਦੋਨਾਂ ਦਾ ਇਹੀ ਫਰਜ਼ ਬਣਦਾ ਕਿ ਆਪਣਾ ਪਹਿਲਾਂ ਆਪਣੇ ਮਾਂ ਬਾਪਾਂ ਨਾਲ ਸਲਾਹ ਕਰੋ ਅਤੇ ਉਹ ਤੋਂ ਬਾਅਦ ਜਿਹੜਾ ਵੀ ਕਦਮ ਚੱਕਣਾ ਉਹ ਤੁਹਾਡੀ ਆਪਣੀ ਮਰਜ਼ੀ ਹੋਊਗੀ।
ਜੇ ਮੈਂ ਇਹਨਾਂ ਕੋਲੇ ਪੁੱਛਣਾ ਚਾਹਾਂ, ਸਭ ਤੋਂ ਪਹਿਲਾਂ ਇੱਕ ਮਾਂ-ਬਾਪ ਨੇ ਆਪਦੀ ਰਜ਼ਾਮੰਦੀ ਨਾਲ ਇੱਕ ਲੜਕੇ ਲੜਕੀ ਦਾ ਵਿਆਹ ਕਰਾਇਆ, ਕੋਈ ਦੋ ਫਾਇਦੇ ਤੇ ਕੋਈ ਦੋ ਨੁਕਸਾਨ ਜੇ ਤੁਹਾਡੇ ਕੋਲ ਪੁੱਛਣਾ ਚਾਹਾਂ ਤੇ ਕੀ ਕਹੋਗੇ ਤੁਸੀਂ?
ਹਾਂਜੀ। ਫਾਇਦਾ ਦੱਸੋ ਜੀ ਪਹਿਲਾਂ।
ਕੋਈ ਦੋ ਫਾਇਦੇ ਵੀ ਜੇ ਮਾਂ-ਬਾਪ ਨੇ ਵਿਆਹ ਕਰਵਾਇਆ ਵੀ ਕੀ ਹੋ ਸਕਦੇ ਨੇ?
ਫਾਇਦੇ।
ਫਾਇਦੇ ਜੀ ਵੀ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਜੀ, ਉਹਨਾਂ ਨੇ ਵੇਖੇ ਹੁੰਦਾ ਜੀ ਉਹਨਾਂ ਦਾ ਇੱਕ ਪਰਿਵਾਰ।
ਮਾਂ ਬਾਪ ਨੂੰ ਪਤਾ ਹੁੰਦਾ। ਹਾਂਜੀ ਹਾਂਜੀ।
ਅੱਗੋਂ ਆਪਾਂ ਵੇਖੋ ਕਿੱਥੋਂ ਤੱਕ ਪਰਿਵਾਰ ਅੱਗੇ ਦੇਖਦੇ ਸੀ ਜੀ, ਅਤੇ ਅੱਜ ਤਾਂ ਫਿਰ ਕੋਈ ਪਰਿਵਾਰ ਨਹੀਂ ਦੇਖਦਾ ਜੀ, ਕੁਛ ਨਹੀਂ।
ਜੀ
ਹਾਂ, ਤਾਂ ਅੱਜ ਕੱਲ੍ਹ ਤਾਂ ਜਾਤ ਪਾਤ ਵੀ ਨਹੀਂ ਦੇਖਦੇ।
ਅੱਗੇ ਹਾਂ, ਜਾਤ ਪਾਤ ਵੀ ਨਹੀਂ ਦੇਖਦਾ।
ਹਾਂਜੀ
ਚਲੋ ਉਹ ਤਾਂ ਗੱਲ ਜਾਤ ਪਾਤ ਵਾਲੀ ਤਾਂ ਤੁਸੀਂ ਰਹਿਣ ਦਿਓ ਜੀ, ਪਰ ਕਹਿਣ ਦਾ ਮਤਲਬ ਵੀ ਅੱਗੇ ਆਪਾਂ ਵੇਖਦੇ ਸੀ ਸਾਰਾ ਕੁਝ ਜੀ, ਉਹ ਪਰਿਵਾਰ ਕਿੱਦਾਂ ਦਾ,
ਹਾਂਜੀ। ਹਾਂ
ਜੀ
ਹਾਂ।
ਉਹ ਕਿੱਦਾਂ ਦਾ। ਅੱਜ ਇਹ ਹੁਣ ਆਪਣੀ ਮਰਜ਼ੀ ਨਾਲ ਜਦੋਂ ਚੁੱਪ ਕੀਤੇ ਮਾਤਾ ਪਿਤਾ ਨੂੰ ਨਹੀਂ ਪੁੱਛਦੇ, ਅਤੇ ਉਹਦੇ ਵਿੱਚ ਫਿਰ ਕਈ
ਜੀ।
ਉੱਥੇ ਦੁੱਖ ਲੱਗਦਾ ਕਿਤੇ ਨਾ ਕਿਤੇ।
ਵਾਰ ਮਾਤਾ ਪਿਤਾ ਨੂੰ ਵੀ ਨਹੀਂ ਪੁੱਛਿਆ ਜਾਂਦਾ ਜੀ ਮੁੜ ਕੇ।
ਹਾਂਜੀ ਹਾਂਜੀ।
ਇਹ ਜ਼ਰੂਰੀ ਨਹੀਂ ਹੈ ਕਿ ਮਾਂ-ਬਾਪ ਦੁਆਰਾ ਕੀਤਾ ਰਿਸ਼ਤਾ ਹੀ ਇੱਕ ਬਹੁਤ ਵਧੀਆ ਨਿਭਦਾ ਹੈ ਤੇ ਆਪਣੇ ਦੁਆਰਾ ਖੁਦ ਕੀਤਾ ਗਿਆ ਰਿਸ਼ਤਾ ਜ਼ਿਆਦਾ ਵਧੀਆ ਨਹੀਂ ਨਿਭਦਾ। ਜ਼ਿਆਦਾ ਅਹਿਮ ਇਹ ਗੱਲ ਹੈ ਕਿ ਵਿਚਾਰਾਂ ਦਾ ਮਿਲਣਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਇੱਕ ਪੇਜ ਤੇ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਜੇ ਤੁਹਾਡੇ ਵਿਚਾਰ ਨਹੀਂ ਮਿਲਦੇ, ਉਹ ਚਾਹੇ ਰਿਸ਼ਤਾ ਮਾਂ-ਬਾਪ ਨੇ ਕਰਾਇਆ ਚਾਹੇ ਤੁਸੀਂ ਖੁਦ ਕੀਤਾ।
ਹਾਂ।
ਜਿੱਥੋਂ ਤੱਕ ਜਾਤ ਬਰਾਦਰੀ ਜਾਂ ਪਰਿਵਾਰ ਨੂੰ ਵੇਖਣ ਦੀ ਗੱਲ ਹੈ, ਸਮਾਜ ਬਹੁਤ ਤਰੱਕੀ ਕਰ ਚੁੱਕਾ ਹੈ, ਇਹਨਾਂ ਚੀਜ਼ਾਂ ਤੋਂ ਸਾਨੂੰ ਸਾਰਿਆਂ ਨੂੰ ਉੱਚਾ ਉੱਠਣ ਦੀ ਲੋੜ ਹੈ।
ਬਿਲਕੁਲ
ਮੈਂ ਤੁਹਾਡੇ ਕੋਲੇ ਪੁੱਛਣਾ ਚਾਹਾਂਗਾ ਕਿ ਜਿਵੇਂ ਇਹ ਇੱਕ ਟ੍ਰੈਂਡ ਜਿਹਾ ਚੱਲ ਪਿਆ ਕਿ ਖਾਸ ਤੌਰ ਤੇ ਜੇ ਮੈਂ ਨਾਰਥ ਇੰਡੀਆ ਦੀ ਗੱਲ ਕਰਾਂ, ਪੰਜਾਬ ਦੇ ਨਾਲ ਲੱਗਦੀਆਂ ਦੂਜੀਆਂ ਸਟੇਟਾਂ ਦੇ ਵਿੱਚੋਂ ਜੇ ਕਿਸੇ ਕੋਲੇ ਦੋ ਬੱਚੇ ਨੇ ਤਾਂ ਉਹ ਬਾਹਰ ਜਾ ਕੇ ਵਸ ਗਏ, ਜੇ ਕਿਸੇ ਕੋਲੇ ਤਿੰਨ ਬੱਚੇ ਨੇ ਉਹ ਵੀ ਬਾਹਰ ਜਾ ਕੇ ਵਸ ਗਏ, ਬਜ਼ੁਰਗ ਇਕੱਲੇ ਰਹਿ ਗਏ ਘਰੇ।
ਬਿਲਕੁਲ।
ਵੱਡੇ ਵੱਡੇ ਘਰ ਨੇ, ਉਹਨਾਂ ਦੇ ਵਿੱਚ ਇਕੱਲੇ ਬਜ਼ੁਰਗ ਮਾਂ-ਬਾਪ ਤੁਰੇ ਫਿਰਦੇ ਨੇ। ਜਿੰਨੀ ਦੇਰ ਤੱਕ ਹੱਡ ਪੈਰ ਚੱਲਦੇ ਨੇ ਉਹ ਆਪਣੇ ਆਪ ਨੂੰ ਈਜ਼ੀ ਫੀਲ ਕਰ ਰਹੇ ਨੇ, ਪਰ ਕਿਸੇ ਨਾ ਕਿਸੇ ਸਟੇਜ ਤੇ ਜਾ ਕੇ ਉਹਨਾਂ ਨੇ ਵੀ ਮੰਜੇ ਦਾ ਸਾਥ ਫੜਨਾ ਹੈ। ਉਹਨਾਂ ਨੂੰ ਵੀ ਇੱਕ ਸਹਿਯੋਗ ਦੀ ਲੋੜ ਹੈ ਜਾਂ ਇੱਕ ਅਜਿਹੇ ਹੱਥ ਦੀ ਲੋੜ ਹੈ ਜਿਹਦੀ ਉਹ ਉਂਗਲ ਫੜ ਕੇ ਤੁਰ ਸਕਣ, ਆਪਣਾ ਬੁਢਾਪੇ ਨੂੰ ਵਧੀਆ ਤਰੀਕੇ ਨਾਲ ਗੁਜ਼ਾਰ ਸਕਣ। ਅਜਿਹੇ ਸਮੇਂ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਬੱਚਿਆਂ ਦੀ ਕਿੰਨੀ ਕੁ ਲੋੜ ਹੈ ਬਜ਼ੁਰਗਾਂ ਦੇ ਨਾਲ ਰਹਿਣ ਦੀ? ਕੀ ਸਮਝਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਬੱਚਿਆਂ ਦੀ ਲੋੜ ਪੂਰੀ ਤਰ੍ਹਾਂ ਦੀ ਹੈ ਜੀ।
ਜੀ
ਜਿੰਨਾ ਚਿਰ ਚੱਲਦੇ ਆ ਉਨਾ ਚਿਰ ਠੀਕ ਹੈ ਜੀ।
ਜੀ।
ਹਾਂਜੀ।
ਜਦੋਂ ਆਪਾਂ ਬੈਠਣ ਲੱਗ ਗਏ, ਆਪਾਂ ਨੂੰ ਪੂਰੀ ਲੋੜ ਆ ਉਹਨਾਂ ਦੀ। ਆਪਣਾ ਮਨ ਕਹੂ ਵੀ ਜਾਂ ਉਹ ਆਪਣੇ ਕੋਲੇ ਹੋਣ ਜਾਂ ਆਪਾਂ ਉਹਨਾਂ ਦੇ ਕੋਲੇ ਰਹੀਏ ਜੀ।
ਬਿਲਕੁਲ।
ਜਾਂ ਫਿਰ ਅੱਗੋਂ ਪੋਤੇ ਪੋਤੀਆਂ ਦੀ ਆਸ ਕਰਦਾ ਵੀ ਮੈਂ ਇਹਨਾਂ ਦੇ ਥਰੂ ਆਪਣੀ ਜ਼ਿੰਦਗੀ ਕੱਢਾਂ ਜੀ।
ਹਾਂ।
ਜੇ ਮੈਂ ਤੁਹਾਡੀ ਗੱਲ ਦੇ ਵਿੱਚ ਥੋੜ੍ਹੀ ਜਿਹੀ ਗੱਲ ਹੋਰ ਐਡ ਕਰਾਂ ਜੀ, ਜੇ ਮੰਨ ਲਓ ਪਰਮਾਤਮਾ ਤੁਹਾਡੀ ਉਮਰ ਲੰਮੀ ਕਰੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਕੀ ਇਹ ਸਮਝਦੇ ਹੋ ਕਿ ਬੱਚਿਆਂ ਦੇ ਨਾਲ ਨਾ ਹੋਣ ਕਰਕੇ ਬੁਢਾਪਾ ਜਿਹੜਾ ਬੜੀ ਸਪੀਡ ਨਾਲ ਆ ਜਾਂਦਾ ਜਾਂ ਬੰਦਾ ਆਪਣੇ ਆਪ ਨੂੰ ਢਹਿੰਦੀਆਂ ਕਲਾਵਾਂ ਵੱਲ ਮੁੜਿਆ ਹੋਇਆ ਮਹਿਸੂਸ ਕਰਦਾ? ਜੇ ਬੱਚੇ ਨਾਲ ਰਹਿੰਦੇ ਨੇ ਤੇ ਆਪਣੇ ਆਪ ਨੂੰ ਤਰੋ ਤਾਜ਼ਾ ਜਵਾਨ ਮਹਿਸੂਸ ਕਰਦੇ ਹੋ, ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਐਂ ਜੀ, ਬੱਚੇ ਕੋਲੇ ਹੁੰਦਾ ਥੋੜ੍ਹਾ ਜਿਹਾ ਹੌਸਲਾ ਵਧਿਆ ਰਹਿੰਦਾ ਬੰਦਾ
ਹੌਸਲਾ ਹੁੰਦਾ,
ਜੀ
ਜੀ।
ਬਿਲਕੁਲ ਜੀ ਬਿਲਕੁਲ।
ਬੱਚੇ ਪਰੇ ਹੋਣ, ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਆ,
ਜੀ
ਹਾਂਜੀ
ਥੋੜ੍ਹਾ ਜਿਹਾ ਦਿਮਾਗ ਆਪਣਾ ਬੱਚਿਆਂ ਕੰਨੀ ਰਹਿੰਦਾ ਹੈਗਾ ਵੀ ਉਹ
ਹਾਂਜੀ।
ਜੀ ਜੀ ਜੀ
ਕਿੱਦਾਂ ਨੇ ਕਿੱਦਾਂ ਨਹੀਂ, ਜਾਂ ਅਸੀਂ ਕੋਲੇ ਹੋਣੇ ਚਾਹੀਦੇ ਹੈ।
ਸਰ, ਇੱਥੇ ਮੈਂ ਥੋੜ੍ਹੀ ਜਿਹੀ ਗੱਲ ਪੁੱਛਣਾ ਚਾਹੁੰਦਾ, ਤੁਹਾਡਾ ਦਿਲ ਕਿੱਥੇ ਲੱਗਦਾ ਜੀ, ਇੱਥੇ ਬੱਚਿਆਂ ਕੋਲ ਕਿ ਪੰਜਾਬ ਦੇ ਵਿੱਚ?
ਬੱਚਿਆਂ ਕੋਲ ਵੀ ਲੱਗਦਾ ਜੀ, ਹੁਣ ਬੱਚੇ ਜਦੋਂ 20-20 ਸਾਲ ਦੇ ਕਰਕੇ ਅੱਖੋਂ ਪਰੇ ਕੀਤੇ ਨੇ
ਜੀ
ਹਾਂਜੀ ਹਾਂਜੀ।
ਜੀ, ਤਾਂ ਹੁਣ ਇਹਨਾਂ ਦੇ ਕੋਲ ਹੀ ਲੱਗਣਾ ਜੀ।
ਇਹਨਾਂ ਕੋਲ ਹੀ ਲੱਗਣਾ, ਬਿਲਕੁਲ ਜੀ ਬਿਲਕੁਲ।
ਉੱਥੇ ਹੁਣ ਜਾਣਾ ਪੈਂਦਾ ਜੀ, ਪਿੱਛੇ ਆਪਣੇ ਕਾਰੋਬਾਰ ਨੇ,
ਹਾਂਜੀ ਬਿਲਕੁਲ।
ਜੀ।
ਭਰਾ ਰਹਿੰਦਾ ਹੈਗਾ, ਉਹਨਾਂ ਦੇ ਕੋਲੇ ਵੀ ਜਾਣਾ ਜ਼ਰੂਰੀ ਹੈ, ਬੱਚਿਆਂ ਕੋਲੇ ਵੀ ਆਉਣਾ ਜ਼ਰੂਰੀ ਹੈ ਜੀ।
ਹਾਂਜੀ। ਉਹਨਾਂ ਦਾ ਵੀ ਦੱਸਣਾ, ਬਿਲਕੁਲ ਜੀ ਬਿਲਕੁਲ।
ਹੁਣ ਬੱਚੇ ਜਾਂਦੇ ਆ, 2-4 ਸਾਲ ਬਾਅਦ ਜਾਂਦੇ ਆ, ਸਾਨੂੰ ਜਦੋਂ ਮਰਜ਼ੀ ਸੱਦ ਲੈਣਾ, ਅਸੀਂ ਉਦੋਂ ਹੀ ਹਾਜ਼ਰ ਹਾਂ ਜੀ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਤੁਹਾਡੇ ਨਾਲ ਛੋਟੀ ਜਿਹੀ ਗੱਲ ਇੱਕ ਹੋਰ ਸਾਂਝੀ ਕਰਨਾ ਚਾਹੂੰਗਾ ਤੁਹਾਡੇ, ਕਿਉਂਕਿ ਗੱਲ ਤੁਸੀਂ ਬੜੀ ਖੂਬਸੂਰਤ ਕੀਤੀ ਹੈ ਕਿ ਪਿੱਛੇ ਭਰਾ ਰਹਿੰਦਾ ਜਾਂ ਪਰਿਵਾਰ ਰਹਿੰਦਾ। ਸਮਾਜ ਦੀ ਬਹੁਤ ਵੱਡੀ ਇੱਕ ਘਾਟ ਜਿਹੜੀ ਮਹਿਸੂਸ ਕਰ ਰਹੇ ਹਾਂ ਕਿ ਪਰਿਵਾਰ ਦਾ ਮਤਲਬ ਅੱਜ ਦੀ ਤਰੀਕ ਦੇ ਵਿੱਚ ਹਸਬੈਂਡ ਵਾਈਫ ਤੇ ਬੱਚਿਆਂ ਤੱਕ ਹੀ ਸੀਮਿਤ ਹੋ ਗਿਆ। ਜੇ ਇਹਨਾਂ ਦੀ ਗੱਲ ਦੇ ਵਿੱਚ ਮੈਂ ਗੱਲ ਆਪਣੀ ਐਡ ਕਰਾਂ ਤੇ ਪਰਿਵਾਰ ਦਾ ਮਤਲਬ ਸਿਰਫ ਇੱਥੋਂ ਤੱਕ ਹੀ ਸੀਮਿਤ ਨਹੀਂ ਹੈ। ਪਰਿਵਾਰ ਦੇ ਵਿੱਚ ਮਾਂ-ਬਾਪ, ਭੈਣ ਭਰਾ, ਚਾਚੇ ਤਾਏ, ਭੂਆ ਫੁੱਫੜ, ਬਹੁਤ ਵੱਡਾ ਯੂਨਿਟ ਹੈ ਸਾਡਾ ਜਿਹਦੇ ਨਾਲ ਇੱਕ ਪਰਿਵਾਰ ਬਣਦਾ।
ਬਿਲਕੁਲ ਜੀ ਬਿਲਕੁਲ, ਪਰਿਵਾਰ ਬਣ।
ਜਦੋਂ ਕਿ ਇਹ ਜਿਹੜੀ ਸੋਚ ਹੈ ਸਾਨੂੰ ਤੋੜ ਰਹੀ ਹੈ, ਸਮਾਜ ਨੂੰ ਬੁਰੀ ਤਰ੍ਹਾਂ ਤੋੜ ਰਹੀ ਹੈ। ਇਹਦੇ ਬਹੁਤ ਸਾਰੇ ਨੁਕਸਾਨ ਹੋ ਰਹੇ ਨੇ, ਨਫੇ ਘੱਟ ਨੇ, ਨੁਕਸਾਨ ਵੱਧ ਨੇ।
ਸਰ, ਮੇਰਾ ਅਗਲਾ ਕੁਐਸਚਨ ਤੁਹਾਨੂੰ ਹੈ ਜੀ, ਜਿੱਦਾਂ ਤੁਸੀਂ ਹੁਣ ਸਾਰੀ ਉਮਰ ਲੰਬੜਦਾਰੀ ਕੀਤੀ ਹੈ ਜੀ ਪਿੰਡ ਦੀ, ਤੁਹਾਡੇ ਲਈ ਮੇਰਾ ਕੁਐਸਚਨ ਇਹ ਰਹੂਗਾ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਪਹਿਲਾਂ ਦੇ ਟਾਈਮਾਂ ਦੇ ਮੁਕਾਬਲੇ ਅੱਜ ਦੇ ਟਾਈਮ ਦੇ ਵਿੱਚ ਪਰਿਵਾਰ ਦੇ ਵਿੱਚ ਸਿਰਫ 4 ਜਾਂ 5 ਮੈਂਬਰ ਰਹਿ ਗਏ, ਬਟ ਪਹਿਲਾਂ ਟੱਬਰਾਂ ਦੇ ਟੱਬਰ ਹੁੰਦੇ ਸੀ, 20 20 25 25 ਮੈਂਬਰ ਹੁੰਦੇ ਸੀ ਇੱਕ ਫੈਮਿਲੀ ਦੇ ਵਿੱਚ, ਕਿਉਂਕਿ ਪਹਿਲਾਂ ਤਿੰਨ ਭਰਾ ਦਾਦੇ, ਫਿਰ ਉਹ ਤੋਂ ਬਾਅਦ ਉਹਨਾਂ ਦੇ ਜਵਾਕ, ਉਹਨਾਂ ਦੇ ਜਵਾਕ ਇਕੱਠੇ ਰਹਿੰਦੇ ਸੀ। ਇਹ ਕਲਚਰ ਬੜਾ ਹੱਦ ਤੱਕ ਹਰਿਆਣੇ 'ਚ ਹਲੇ ਵੀ ਹੈਗਾ, ਪਰ ਆਪਣੇ ਪੰਜਾਬ ਦੇ ਵਿੱਚ ਅਲੋਪ ਹੋ ਗਿਆ ਜੀ। ਕੀ ਤੁਸੀਂ ਇਹਦਾ ਕਾਰਨ ਦੱਸ ਸਕਦੇ ਹੋ ਵੀ ਇਹ ਅਲੋਪ ਕਿਉਂ ਹੋ ਗਿਆ? ਆਪਣੇ ਟੱਬਰਾਂ ਦੇ ਟੱਬਰ ਕਿਉਂ ਅਲੱਗ-ਅਲੱਗ ਹੋ ਜਾਂਦੇ ਆ ਜੀ ਟਾਈਮ ਨਾਲ ਹੀ?
ਇਹ ਪਹਿਲਾਂ ਸਾਡਾ ਦਾਦਾ ਹੁੰਦਾ ਸੀ ਲੰਬੜ।
ਹਾਂਜੀ
ਜੀ।
ਜਦੋਂ ਪੁਲਿਸ ਆਉਣੀ, ਉਹਨੂੰ ਪੁੱਛ ਕੇ ਆਉਣੀ ਪਿੰਡ 'ਚ, ਉਹਨੇ ਗਾਲਾਂ ਕੱਢਣੀਆਂ, ਗਾਲਾਂ ਕੱਢ ਕੇ ਦਵਲ ਦੁਵਲ ਦੇਣੀ।
ਹਾਂਜੀ ਹਾਂਜੀ ਹਾਂਜੀ
ਚੱਲ ਉਹ ਸਾਰਾ ਪਰਿਵਾਰ ਸੀ ਇਕੱਠਾ ਸੀ। ਤਾਏ ਹੁਣੀ ਦੋ ਭਾਈ ਸੀਗੇ, ਉਹਦਾ ਮੁੰਡਾ ਸੀ ਸ਼ੇਰ, ਤੇ ਸ਼ੇਰ ਨੇ ਲੰਬੜਦਾਰੀ ਕੀਤੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ
ਫਿਰ ਉਹਦੇ ਪਾਲਾ ਸੀ ਸਾਡਾ ਕੈਨੇਡਾ ਗਿਆ, ਉਹਨੇ ਲੰਬੜਦਾਰੀ ਕੀਤੀ।
ਹਾਂਜੀ ਹਾਂਜੀ
ਅਸੀਂ ਛੋਟੇ ਦੇ ਮੁੰਡੇ ਆ, ਉਹ ਵੱਡੇ ਦੇ ਮੁੰਡੇ ਸੀਗੇ
ਹਾਂਜੀ।
ਜੀ।
ਬਸ।
ਨੰਬਰਦਾਰ ਸਾਹਿਬ,
ਇਹ ਇਕੱਠਾ ਰਹਿੰਦਾ ਜੀ ਸਾਰਾ ਟੱਬਰ ਤੁਹਾਡਾ?
ਹਾਂ ਇਕੱਠੇ, ਹਾਂ ਇਕੱਠੇ ਹੀ।
ਅੱਜ ਵੀ ਇਕੱਠਾ ਹੈ? ਕਿੰਨੇ ਮੈਂਬਰ ਹੈ ਜੀ ਇਸ ਟਾਈਮ ਟੱਬਰ ਦੇ ਵਿੱਚ?
ਅਸੀਂ 9 ਮੈਂਬਰ।
9 ਮੈਂਬਰ।
ਲੇਕਿਨ ਮੈਂ ਤੁਹਾਡੀ ਮਾਨ ਸਾਹਿਬ ਥੋੜ੍ਹੀ ਜਿਹੀ ਮੈਂ ਗੱਲ ਦੇ ਵਿੱਚ ਇੱਕ ਗੱਲ ਐਡ ਕਰਨਾ ਚਾਹੂੰਗਾ ਕਿ ਤੁਸੀਂ ਨੰਬਰਦਾਰ ਹੋ।
ਹਾਂਜੀ।
ਨੰਬਰਦਾਰ ਦਾ ਇੱਕ ਅਜਿਹਾ ਅਹੁਦਾ ਹੈ ਪਿੰਡ ਦੇ ਵਿੱਚ ਜਿਹਦੇ ਕੋਲੇ ਸਾਰੇ ਪਿੰਡ ਦੀ ਖਬਰ ਹੁੰਦੀ ਹੈ,
ਹਾਂ
ਹਾਂ।
ਹਰੇਕ ਘਰ ਦੀ ਖਬਰ ਹੁੰਦੀ ਹੈ, ਘਰ ਦੇ ਮਤਲਬ ਹਰੇਕ ਜੀਅ ਦੀ ਖਬਰ ਹੁੰਦੀ ਹੈ।
ਹਾਂ
ਤੁਸੀਂ ਕੀ ਸਮਝਦੇ ਹੋ ਵੀ ਕਿ ਕਿਸ ਚੀਜ਼ਾਂ ਦੀ ਘਾਟ ਜਿਹੜੀ ਹੈ ਉਹ ਰਹੀ ਜਿਹਦੇ ਕਰਕੇ ਜਿਹੜੇ ਸਾਡੇ ਪਰਿਵਾਰ ਟੁੱਟਣੇ ਸ਼ੁਰੂ ਹੋ ਗਏ? ਇਕੱਲਤਾ ਜੀ, ਮਤਲਬ ਪਰਿਵਾਰ ਹਰੇਕ ਨੇ ਆਪੋ ਆਪਣੀ ਲਾਮਡੋਰੀ ਸੰਭਾਲ ਲਈ ਤੇ ਅਲੱਗ ਹੋ ਗਏ। ਜਿਹੜੇ ਯੂਨਾਈਟ ਜਿਵੇਂ ਇਕੱਠੇ ਰਹਿੰਦੇ ਸੀ ਪਹਿਲੋਂ, ਉਹ ਕਿਉਂ ਨਹੀਂ ਹੁਣ ਰਹਿ ਰਹੇ? ਕਿਉਂਕਿ ਜੇ ਤੁਸੀਂ ਲੰਬੜਦਾਰ ਹੋ ਤੇ ਇਹ ਚੀਜ਼ ਤਾਂ ਤੁਸੀਂ ਬੜੀ ਬਖੂਬੀ ਜਾਣਦੇ ਹੋ।
ਇਹ ਗੱਲ ਦੇ ਆ ਜੀ, ਹੁਣ ਆਪੋ ਆਪਦੀਆਂ ਖਿੱਚਾਂ ਹੋ ਗਈਆਂ ਸਾਰਿਆਂ ਨੂੰ।
ਜੀ।
ਹਾਂਜੀ।
ਜਿਹੜਾ ਕੋਈ ਕਹਿੰਦਾ ਮੈਂ ਖਾ ਲਾਂ, ਜਿਹੜਾ ਕੋਈ ਕਹਿੰਦਾ ਮੈਂ ਖਾ ਲਾਂ, ਐਂ ਕਰ ਲਈਏ, ਜੋ ਕਰ ਲਈਏ, ਆਪੋ ਆਪਦੀ ਖਿੱਚ ਜ਼ਿਆਦਾ ਹੋ ਗਈ।
ਜੀ।
ਪਿਆਰ ਦੀ ਕਮੀ ਹੋ ਗਈ ਜੀ ਕਿਤੇ ਨਾ ਕਿਤੇ, ਹੈ ਨਾ?
ਹਾਂ, ਪਿਆਰ ਦੀ ਕਮੀ ਬਹੁਤ ਜ਼ਿਆਦਾ ਹੋ ਗਈ।
ਹੂੰ।
ਹਾਂਜੀ ਹਾਂਜੀ।
ਇਸ ਕਰਕੇ ਬਸ ਇਹ ਖਤਮ ਹੀ ਹੋ ਗਈ।
ਵੀ ਟੱਬਰ ਖਤਮ ਹੋ ਗਏ ਜੀ, ਹੁਣ ਫੈਮਲੀਆਂ ਰਹਿ ਗਈਆਂ ਛੋਟੀ ਛੋਟੀ ਜੀਆਂ ਅਤੇ ਉਹ ਟੱਬਰ ਨਹੀਂ ਹੁਣ ਰਹੇ।
ਹਾਂ ਹਾਂ, ਟੱਬਰ ਨਹੀਂ ਰਹਿ ਗਿਆ।
ਬਿਲਕੁਲ ਜੀ ਬਿਲਕੁਲ।
ਕਿਤੇ ਨਾ ਕਿਤੇ ਜੇ ਤੁਸੀਂ ਮਤਲਬ ਜੇ ਮੈਂ ਸ਼ਬਦਾਂ ਦੇ ਵਿੱਚ ਕਹਿਣਾ ਚਾਹਾਂ ਕਿ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਸਾਡੇ ਨਿੱਜੀ ਜਿਹੜੇ ਖਿੱਚਾਂ ਨੇ ਜਾਂ ਨਿੱਜੀ ਪ੍ਰਾਪਤੀਆਂ ਨੇ, ਅਸੀਂ ਉਹਨਾਂ ਨੂੰ ਅਹਿਮ ਕਰ ਲਿਆ ਤੇ ਪਰਿਵਾਰਾਂ ਦੀ ਜਿਹੜੀਆਂ ਪ੍ਰਾਪਤੀਆਂ ਸੀ ਇਕੱਠੇ ਤੌਰ ਤੇ ਅਸੀਂ ਜਿਹੜੀਆਂ ਕਰਦੇ ਸੀ ਉਹਨਾਂ ਨੂੰ ਪਿੱਛੇ ਧੱਕ ਦਿੱਤਾ।
ਲੋ ਜੀ ਦੋਸਤੋ, I hope ਤੁਹਾਨੂੰ ਵਧੀਆ ਜਾਣਕਾਰੀ ਦਿੱਤੀ ਹੋਊਗੀ ਸਾਡੇ ਬਜ਼ੁਰਗਾਂ ਨੇ। ਇਸੇ ਨਾਲ ਹੀ ਅੱਜ ਦਾ ਪ੍ਰੋਗਰਾਮ ਮਹਿੰਗਾ ਸਰ ਖਤਮ ਕਰਦੇ ਹਾਂ।
ਬਿਲਕੁਲ ਜੀ।
ਦੋਸਤੋ, ਤੁਹਾਡਾ ਸਿਰਫ ਤੁਹਾਡੇ ਲਈ Vichar Manch। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।